ਪੇਸ਼ ਹੈ ਹਰਜਿੰਦਰ ਸੂਰੇਵਾਲੀਆ ਦੀ ਕਹਾਣੀ ਮੁਸ਼ਕੀਆਂ ਜੁਰਾਬਾਂ। ਮੈਂ ਸਕੂਲ ਲੱਗਣ ਤੋਂ 5-7 ਮਿੰਟ ਪਹਿਲਾਂ ਹੀ ਸਕੂਲ ਵਿੱਚ ਦਾਖਲ ਹੋ ਗਿਆ ਸੀ ਤੇ ਬਰਾਂਡੇ ਵਿੱਚ ਸਾਈਕਲ ਨੂੰ ਸਟੈਂਡ ਲਾ ਰਿਹਾ ਸੀ ਤਾਂ ਗਿੱਲ ਵੀ ਆਪਣੇ ਇਨਫੀਲਡ ਦੀ ਦੁੱਗ-ਦੁੱਗ ਕਰਵਾਉਂਦਾ ਆ ਪਹੁੰਚਿਆ। ਅਸੀਂ ਅੱਗੜ-ਪਿੱਛੜ ਹੀ ਦਫ਼ਤਰ ਵਿੱਚ ਦਾਖਲ ਹੋਏ। ਮੁੱਖ ਅਧਿਆਪਕ ਆਪਣੀ ਕੁਰਸੀ ਉੱਤੇ ਅੱਧ ਲੇਟਿਆ ਮੇਜ਼ ਉੱਤੇ ਲੱਤਾਂ ਰੱਖੀ ਪਿਆ ਸੀ। ਉਸਨੇ ਪੈਰਾਂ 'ਚੋਂ ਜੁੱਤੀ ਲਾਹੀ ਹੋਈ ਸੀ ਤੇ ਉਸ ਦੀਆਂ ਗੰਦੀਆਂ ਜੁਰਾਬਾਂ ਦਾ ਮੁਸ਼ਕ ਛੋਟੇ ਜਿਹੇ ਦਫ਼ਤਰ ਦੀ ਹਵਾ ਵਿੱਚ ਪੂਰੀ ਤਰ੍ਹਾਂ ਫੈਲ ਚੁੱਕਾ ਸੀ। ਉਸ ਦਿਨ ਅੱਧੀ ਛੁੱਟੀ ਖਤਮ ਹੋਣ ਦੀ ਘੰਟੀ ਵੱਜ ਰਹੀ ਸੀ ਤੇ ਸਾਡੇ ਸਕੂਲ ਦੀਆਂ ਤਿੰਨਾਂ ਹੀ ਜਮਾਤਾਂ ਦੇ ਵਿਦਿਆਰਥੀ ਖੇਡਣਾ ਬੰਦ ਕਰਕੇ ਆਪੋ ਆਪਣੀਆਂ ਕਲਾਸਾਂ ਵੱਲ ਜਾ ਰਹੇ ਸਨ। ਜਿਹੜੇ ਘਰਾਂ ਨੂੰ ਰੋਟੀ ਖਾਣ ਗਏ ਸਨ, ਉਹ ਵੀ ਭੱਜ ਕੇ ਸਕੂਲ ਵਿੱਚ ਦਾਖਲ ਹੋ ਰਹੇ ਸਨ। ਅਸੀਂ ਵੀ ਹੁਣੇ-ਹੁਣੇ ਹੀ ਪੰਜੇ ਸਟਾਫ ਮੈਂਬਰ ਸਾਇੰਸ ਰੂਮ ਵਿੱਚੋਂ ਇਕੱਠੇ ਰੋਟੀ ਖਾ ਕੇ ਨਿਕਲੇ ਸਾਂ। ਦੋਨੇ ਅਧਿਆਪਕਾਵਾਂ ਤੇ ਰਜੀਵ ਕੁਮਾਰ ਆਪਣੀਆਂ ਕਲਾਸਾਂ ਲੈਣ ਚੱਲ ਪਏ ਸਨ ਤੇ ਗਿੱਲ ਬਾਥਰੂਮ ਵੱਲ ਤੁਰ ਗਿਆ ਸੀ। ਮੈਂ ਦਫ਼ਤਰ ਦੇ ਬਾਰ ਵਿੱਚ ਖਲੋਤਾ ਇਹ ਸਾਰਾ ਜਾਇਜ਼ਾ ਲੈ ਰਿਹਾ ਸਾਂ। ਇਹੀ ਸਮਾਂ ਹੁੰਦਾ ਹੈ ਜਦੋਂ ਉੱਚ ਅਧਿਕਾਰੀਆਂ ਵੱਲੋਂ ਸਕੂਲ ਦੀ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਜਿਸ ਨੂੰ ਉਹ ਛਾਪਾ ਮਾਰਨਾ ਕਹਿੰਦੇ ਨੇ। ਉਸੇ ਸਮੇਂ 28-30 ਸਾਲ ਦਾ ਪਤਲਾ ਤੇ ਮਧਰਾ ਜਿਹਾ ਕਲੀਨ ਸ਼ੇਵ ਨੌਜਵਾਨ ਸਕੂਲ ਵਿੱਚ ਦਾਖਲ ਹੋਇਆ। ਸਾਈਕਲ ਪਛਾਂ ਹੀ ਖੜ੍ਹਾ ਕਰਕੇ ਉਹ ਕਾਹਲੇ-ਕਾਹਲੇ ਕਦਮ ਪੁੱਟਦਾ ਮੇਰੇ ਵੱਲ ਵਧਿਆ ਆ ਰਿਹਾ ਸੀ। ਉਸ ਦੇ ਚਿਹਰੇ ਦਾ ਪੱਕਾ ਰੰਗ ਪਸੀਨੇ ਦੀਆਂ ਬੂੰਦਾਂ ਦੇ ਕਾਰਨ ਚਮਕ ਰਿਹਾ ਸੀ। ਮੈਲੀ ਜਿਹੀ ਕਰੀਮ ਕਲਰ ਦੀ ਪੈਂਟ ਸ਼ਰਟ ਉਹਨੇ ਪਹਿਨੀ ਹੋਈ ਸੀ। ਮੇਰੇ ਕੋਲ ਆ ਕੇ ਉਸਨੇ ਥੋੜ੍ਹਾ ਜਿਹਾ ਸਿਰ ਹਿਲਾ ਕੇ ਹੱਥ ਮਿਲਾਇਆ ਤੇ ਪੈਂਟ ਦੀ ਸੱਜੀ ਜੇਬ ਵਿੱਚੋਂ ਕੁਝ ਕਾਗਜ਼ ਕੱਢ ਕੇ ਮੇਰੇ ਵੱਲ ਵਧਾ ਦਿੱਤੇ। ਕਾਗਜ਼ ਫੜ ਕੇ ਮੈਂ ਦਫ਼ਤਰ ਵਿੱਚ ਆਪਣੀ ਮੁਖੀ ਵਾਲੀ ਕੁਰਸੀ 'ਤੇ ਬਿਰਾਜਮਾਨ ਹੋ ਕੇ ਉਸ ਨੂੰ ਇੱਕ ਕੁਰਸੀ 'ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਉਸ ਦੇ ਕਾਗਜ਼ ਪੜ੍ਹਨ ਲੱਗਿਆ। ਇਹ ਸਰਕਾਰੀ ਪੱਤਰ ਪੜ੍ਹ ਕੇ ਮੇਰਾ ਚਿਹਰਾ ਉਤਰ ਗਿਆ। ਉਸੇ ਵਕਤ ਬੈਲ ਮਾਰ ਕੇ ਮੈਂ ਸੇਵਾਦਾਰ ਨੂੰ ਸੱਦਿਆ ਤੇ ਦੋ ਗਲਾਸ ਪਾਣੀ ਲਿਆਉਣ ਲਈ ਕਹਿ ਕੇ ਫੇਰ ਕਾਗਜ਼ ਦੁਬਾਰਾ ਪੜ੍ਹਨ ਲੱਗ ਪਿਆ। ਸੇਵਾਦਾਰ ਨਵੇਂ ਬੰਦੇ ਵੱਲ ਕੁਨੱਖਾ ਜਿਹਾ ਝਾਕਦਾ ਪਾਣੀ ਲੈਣ ਚਲਾ ਗਿਆ। ਨੌਜਵਾਨ ਹੁਣ ਆਰਾਮ ਨਾਲ ਬੈਠਾ ਦਫ਼ਤਰ ਦੀ ਹਰ ਚੀਜ਼ ਨੂੰ ਬੜੀ ਹੀ ਨੀਝ ਨਾਲ ਵੇਖ ਰਿਹਾ ਸੀ। ਮੈਂ ਪੱਤਰ ਦੁਬਾਰਾ ਪੜ੍ਹ ਕੇ ਪੇਪਰ ਵੇਟ ਹੇਠਾਂ ਰੱਖਦੇ ਹੋਏ ਨੇ ਕਿਹਾ, "ਠੀਕ ਹੈ।" ਸੇਵਾਦਾਰ ਪਾਣੀ ਦੇ ਦੋ ਗਲਾਸ ਟਰੇ ਵਿੱਚ ਰੱਖ ਲਿਆਇਆ। ਉਸ ਦੇ ਪਿੱਛੇ ਡਰਾਇੰਗ ਮਾਸਟਰ ਨਸੀਬ ਸਿੰਘ ਗਿੱਲ ਵੀ ਬਿੱਲੀ ਵਾਂਗ ਸ਼ਹਿ ਲਾ ਕੇ ਦਫ਼ਤਰ ਵਿੱਚ ਆ ਵੜਿਆ ਤੇ ਮੇਰੇ ਸੱਜੇ ਪਾਸੇ ਪਈ ਖਾਲੀ ਕੁਰਸੀ ਉੱਤੇ ਬੈਠ ਕੇ ਸਵਾਲੀਆ ਨਜ਼ਰਾਂ ਨਾਲ ਮੇਰੇ ਵੱਲ ਵੇਖਣ ਲੱਗਿਆ।
ਇਹ ਆਪਣੇ ਨਵੇਂ SS master Charandas, ਮੈਂ ਚਿਹਰੇ ਤੇ ਬਣਾਉਟੀ ਜਿਹੀ ਮੁਸਕਰਾਹਟ ਲਿਆ ਕੇ ਉਸ ਨੂੰ ਦੱਸਿਆ। ਗਿੱਲ ਦੀਆਂ ਅੱਖਾਂ ਹਮੇਸ਼ਾ ਹੀ ਲਾਲ ਰਹਿੰਦੀਆਂ ਸਨ ਤੇ ਅੱਜ ਕੁਝ ਵਧੇਰੇ ਹੀ ਲਾਲ ਜਾਪ ਰਹੀਆਂ ਸਨ। ਉਸ ਦੇ ਸਰੀਰ ਵਾਂਗ ਉਸ ਦਾ ਮੂੰਹ ਵੀ ਭਾਰਾ ਸੀ ਤੇ ਮੁੱਛਾਂ ਵੀ ਉਹ ਹਰ ਵਕਤ ਕੁੰਡੀਆਂ ਕਰੀ ਰੱਖਦਾ ਸੀ। ਮੇਰੀ ਗੱਲ ਸੁਣ ਕੇ ਉਸ ਦਾ ਸੱਜਾ ਹੱਥ ਸੱਜੀ ਮੁੱਛ ਉੱਤੇ ਚਲਾ ਗਿਆ ਤੇ ਮੁੱਛ ਨੂੰ ਮਰੋੜਾ ਦਿੰਦਾ ਕੌੜਕੇ ਜਿਹੇ ਨਵੇਂ ਆਏ SS master ਵੱਲ ਝਾਕਿਆ। ਫਿਰ ਉਹ ਪ੍ਰਸ਼ਨ ਸੂਚਕ ਨਜ਼ਰਾਂ ਨਾਲ ਮੇਰੇ ਵੱਲ ਵੇਖਣ ਲੱਗਿਆ। ਕਰਾਈਏ ਜੁਆਇਨ ਫਿਰ ਇਹਨਾਂ ਨੂੰ? ਮੈਂ ਗਿੱਲ ਨੂੰ ਕਿਹਾ ਤੇ ਬਦਲੀ ਵਾਲੇ ਆਰਡਰ ਅਤੇ ਚਰਨਦਾਸ ਦੀ ਫਾਰਗੀ ਚਿੱਟ ਉਸ ਵੱਲ ਵਧਾ ਦਿੱਤੀ। ਉਸਨੇ ਬੜੇ ਹੀ ਧਿਆਨ ਨਾਲ ਇੱਕ ਇੱਕ ਅੱਖਰ ਪੜ੍ਹਿਆ ਤੇ ਬੋਲਿਆ, ਬਰਾੜਾ, ਬਾਹਰ ਆ ਇੱਕ ਮਿੰਟ। ਤੇ ਉਹ ਦਫ਼ਤਰੋਂ ਨਿਕਲ ਕੇ ਸਕੂਲ ਦੇ ਪਿਛਲੇ ਪਾਸੇ ਵੱਲ ਨੂੰ ਤੁਰ ਪਿਆ। ਸਾਰੇ ਕਾਗਜ਼ ਪੈਂਟ ਦੀ ਜੇਬ ਵਿੱਚ ਪਾ ਕੇ ਮੈਂ ਵੀ ਉਸਦੇ ਪਿੱਛੇ ਚੱਲ ਪਿਆ। ਜਦੋਂ ਅਸੀਂ ਦੋਵਾਂ ਨੇ ਕੋਈ ਪਰਦੇ ਵਾਲੀ ਗੱਲ ਕਰਨੀ ਹੁੰਦੀ ਹੋਵੇ ਤਾਂ ਇੱਧਰ ਆ ਕੇ ਹੀ ਬੈਠਦੇ ਹਾਂ। ਅਸੀਂ ਆਪਣੇ ਘਰੇਲੂ ਮਸਲੇ ਵੀ ਇੱਕ ਦੂਜੇ ਨਾਲ ਸਾਂਝੇ ਕਰ ਲੈਂਦੇ ਸਾਂ। ਗਿੱਲ ਮੇਰੇ ਤੋਂ ਉਮਰ ਵਿੱਚ 5-6 ਸਾਲ ਵੱਡਾ ਹੈ ਤੇ ਪੇਂਡੂ ਮਾਹੌਲ ਮੁਤਾਬਕ ਸੁਲਝਿਆ ਹੋਇਆ ਵੀ ਹੈ। ਸਰਕਾਰੀ ਸੇਵਾ ਵੀ ਉਸਦੀ ਮੇਰੇ ਤੋਂ 7 ਸਾਲ ਵੱਧ ਹੈ। ਸਕੂਲ ਦੇ ਕੰਮਾਂ ਵਿੱਚ ਮੈਂ ਉਸਦੀ ਰਾਏ ਜ਼ਰੂਰ ਲੈਂਦਾ ਹਾਂ। ਉਸਨੇ ਤੁਰੇ ਜਾਂਦੇ ਨੇ ਹੀ ਦੋ ਮੁੰਡੇ ਭੇਜ ਕੇ ਕੁਰਸੀਆਂ ਵੀ ਮੰਗਵਾ ਲਈਆਂ ਸਨ। ਕੀ ਸੋਚਿਆ ਫਿਰ? ਕੁਰਸੀ ਉੱਤੇ ਬੈਠਣ ਸਾਰ ਉਸਨੇ ਪੁੱਛਿਆ। ਸੋਚਣਾ ਕੀ ਹੈ, ਜੁਆਇਨ ਤਾਂ ਕਰਾਉਣਾ ਹੀ ਪਊ, ਮੈਂ ਕਿਹਾ। ਟਰਕਾ ਦਿੰਦੇ ਆਂ, ਬਹਾਨਾ ਸੋਚ ਕੋਈ। ਸਿੱਧਾ ਜਿਹਾ ਬੰਦਾ ਦਿਸਦਾ, ਮੈਨੂੰ ਤਾਂ ਲੱਗਦਾ ਹੈ ਵੀ ਰਿਜ਼ਰਵ ਦਾ। ਟਰਕਾ ਕਿਵੇਂ ਦੇਵਾਂਗੇ? ਆਰਡਰਾਂ ਵਿੱਚ ਤਾਂ ਸਪਸ਼ਟ ਲਿਖਿਆ ਕਿ ਇਸ ਦੀ ਬਦਲੀ 89 ਡੇਜ਼ ਤੇ ਕੰਮ ਕਰ ਰਹੇ ਰਜੀਵ ਕੁਮਾਰ ਦੀ ਥਾਂ ਤੇ ਕੀਤੀ ਜਾਂਦੀ ਹੈ। ਆਪਣੇ ਸਕੂਲ 'ਚ ਤਾਂ ਉਹ ਫਾਰਗ ਵੀ ਹੋ ਆਇਆ ਹੈ, ਜੁਆਇਨ ਤਾਂ ਹੁਣ ਕਰਾਉਣਾ ਹੀ ਪਊ। ਮੈਂ ਸਾਰੇ ਹਾਲਾਤ ਉਸ ਨੂੰ ਦੱਸਦੇ ਹੋਏ ਕਿਹਾ। ਆਪਣੇ ਜ਼ਿਲ੍ਹੇ ਵਿੱਚ ਇੱਕ ਹੁੰਦਾ ਸੀ ਭਾਈਆ ਹੈਡਮਾਸਟਰ। ਜਦੋਂ ਉਸ ਕੋਲ ਕੋਈ ਨਵਾਂ ਟੀਚਰ ਜੁਆਇਨ ਕਰਨ ਆਉਂਦਾ ਤਾਂ ਉਸ ਦੇ ਆਰਡਰ ਪੜ੍ਹ ਕੇ ਜੇਬ ਵਿੱਚ ਪਾ ਕੇ ਦਫ਼ਤਰੋਂ ਬਾਹਰ ਨਿਕਲ ਜਾਂਦਾ। 15-20 ਮਿੰਟ ਤੁਰ ਫਿਰ ਕੇ ਫੇਰ ਦਫ਼ਤਰ ਆ ਬੈਠਦਾ ਤੇ ਜੁਆਇਨ ਕਰਨ ਆਏ ਟੀਚਰ ਨੂੰ ਪੁੱਛਦਾ, ਹਾਂ ਬਈ ਤੂੰ ਕੌਣ? ਮੈਂ ਤਾਂ ਜੀ ਜੁਆਇਨ ਕਰਨ ਆਇਆ, ਅਗਲਾ ਨਿਮਰਤਾ ਨਾਲ ਦੱਸਦਾ। ਤਾਂ ਕਹਿ ਦਿੰਦਾ, ਆਰਡਰ ਵਿਖਾ। ਜੇ ਉਹ ਦੱਸਦਾ ਕਿ ਆਰਡਰ ਤਾਂ ਤੁਹਾਨੂੰ ਪਹਿਲਾਂ ਹੀ ਦੇ ਦਿੱਤੇ ਸਨ, ਤਾਂ ਸਪਸ਼ਟ ਹੀ ਮੁੱਕਰ ਜਾਂਦਾ ਤੇ ਉਹਨੂੰ ਦਫ਼ਤਰੋਂ ਭਜਾ ਦਿੰਦਾ।
ਗਿੱਲ ਨੇ ਭਾਈਏ ਹੈੱਡਮਾਸਟਰ ਵਾਲੀ ਗੱਲ ਸੁਣਾ ਦਿੱਤੀ, ਜਿਹੜੀ ਉਹ ਪਹਿਲਾਂ ਵੀ ਕਈ ਵਾਰ ਸੁਣਾ ਚੁੱਕਾ ਸੀ। ਪਰ ਗਿੱਲ ਸਾਹਿਬ, ਮੈਂ ਭਾਈਆ ਨਹੀਂ ਆਂ, ਨਾ ਹੀ ਮੈਂ ਹੈੱਡਮਾਸਟਰ ਆਂ, ਤੇ ਘੈਂਟ ਤਾਂ ਹੋਣਾ ਹੀ ਕੀ ਆ। ਮਾਸਟਰ ਕੇਡਰ ਦੀਆਂ ਦੋ ਪੋਸਟਾਂ ਨੇ ਤੇ ਸੀਨੀਅਰ ਹੋਣ ਕਾਰਨ ਸਕੂਲ ਮੁਖੀ ਵਾਲੀ ਕਲਗੀ ਮੇਰੇ ਲੱਗ ਗਈ ਤੇ ਹੋ ਸਕਦੇ ਇਹ ਐਸਐਸ ਮਾਸਟਰ ਮੇਰੇ ਤੋਂ ਸੀਨੀਅਰ ਹੋਵੇ ਤੇ ਕੱਲ੍ਹ ਤੋਂ ਆਪਣਾ ਮੁਖੀ ਇਹ ਬਣ ਜਾਵੇ। ਗਿੱਲ ਨੇ ਮੇਰੀ ਪੂਰੀ ਗੱਲ ਹੀ ਨਹੀਂ ਸੁਣੀ ਤੇ ਕੱਟ ਕੇ ਬੋਲਿਆ, ਤਾਂ ਹੀ ਮੈਂ ਕਹਿੰਦਾ ਕਿ ਇਹਨੂੰ ਭਜਾ ਦਈਏ। ਜੇ ਮੁਖੀ ਬਣ ਕੇ ਆਪਣੇ ਸਿਰ ਤੇ ਬੈਠ ਗਿਆ ਤਾਂ ਆਪਾਂ ਨੂੰ ਖਰਾਬ ਹੀ ਕਰੂ। ਇਹ ਕੌਮਾਂ ਤਾਂ ਦਬਾਈਆਂ ਹੀ ਠੀਕ ਰਹਿੰਦੀਆਂ। ਐ ਨਹੀਂ ਨਾ ਆਪਾਂ ਇਹਨੂੰ ਭਜਾ ਸਕਦੇ। ਗਿੱਲ ਦੀ ਗੱਲ ਕੱਟ ਕੇ ਮੈਂ ਉਸ ਨੂੰ ਸਪਸ਼ਟ ਜਵਾਬ ਦੇ ਦਿੱਤਾ ਤੇ ਕੁਰਸੀ ਤੋਂ ਉੱਠ ਖੜੋਤਾ। ਬਰਾੜਾ ਯਾਰ, ਬਰਾੜ ਹੋ ਕੇ ਨਾ ਐਵੇਂ ਮੋਕ ਮਾਰਿਆ ਕਰ। ਜੁਆਇਨ ਇਹਨੂੰ ਕਰਵਾਉਣਾ ਤਾਂ ਕਰਵਾ ਲੈ, ਪਰ ਜੇ ਸੀਨੀਅਰ ਹੋਇਆ ਤਾਂ ਆਪਾਂ ਇਹਨੂੰ ਮੁਖੀ ਨਹੀਂ ਬਣਨ ਦੇਣਾ, ਭਾਵੇਂ ਕੁਛ ਵੀ ਹੋ ਜੇ। ਜੇ ਤੂੰ ਨਾ ਕੁਝ ਕੀਤਾ ਤਾਂ ਮੈਂ ਕਰੂੰ, ਮੈਂ ਊਂ ਹੀ ਡਰਾ ਦੂੰ ਇਹਨੂੰ ਸਾਲੇ ਨੂੰ, ਸਿੱਧਰੇ ਜੇ ਨੂੰ। ਗਿੱਲ ਨੇ ਇੱਕ ਤਰ੍ਹਾਂ ਨਾਲ ਆਪਣਾ ਫੈਸਲਾ ਸੁਣਾ ਦਿੱਤਾ। ਮੈਂ ਦਫ਼ਤਰ ਨੂੰ ਤੁਰ ਪਿਆ ਤੇ ਉਹ ਵੱਡੀ ਟਾਹਲੀ ਹੇਠ ਡਾਹੀ ਕੁਰਸੀ ਉੱਤੇ ਜਾ ਬੈਠਾ। ਦਫ਼ਤਰ ਆ ਕੇ ਮੈਂ ਚਰਨਦਾਸ ਨੂੰ ਹਾਜ਼ਰ ਕਰਾਉਣ ਦੀ ਤੇ ਰਾਜੀਵ ਕੁਮਾਰ ਨੂੰ ਫਾਰਗ ਕਰਨ ਦੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਫਾਰਗੀ ਚਿੱਟ ਰਾਜੀਵ ਦੇ ਹੱਥ ਵਿੱਚ ਫੜਾਉਂਦੇ ਕਿਹਾ, ਲੈ ਬਈ ਮਿੱਤਰਾ, ਜਾ ਆਪਣੇ ਨਵੇਂ ਸਕੂਲ। ਆਪਣਾ ਤਾਂ ਇੰਨਾ ਕੁ ਹੀ ਸਾਥ ਸੀ। ਪਰ ਰਾਜੀਵ ਕੁਮਾਰ ਖੁਸ਼ ਸੀ। ਇੱਕ ਤਾਂ ਉਸ ਨੂੰ ਪੁਰਾਣਾ ਹਾਈ ਸਕੂਲ ਮਿਲ ਗਿਆ ਸੀ ਤੇ ਦੂਜਾ ਉਹ ਸਕੂਲ ਉਸ ਦੇ ਸ਼ਹਿਰ ਤੋਂ ਕੁਝ ਕਿਲੋਮੀਟਰ ਨੇੜੇ ਸੀ। ਸੇਵਾਦਾਰ ਦੁਪਹਿਰ ਦੀ ਚਾਹ ਦੇ ਸਾਡੇ 3 ਕੱਪ ਟਰੇ 'ਚ ਰੱਖ ਲਿਆਇਆ ਸੀ। ਚਾਹ ਪੀ ਕੇ ਮੈਂ ਚਰਨਦਾਸ ਨੂੰ ਸਕੂਲ ਵਿਖਾਉਣ ਲੱਗ ਪਿਆ। ਆਹ ਹੈ ਆਪਣੀ ਕਰਮ ਭੂਮੀ। ਦਫ਼ਤਰੋਂ ਬਾਹਰ ਆ ਕੇ ਮੈਂ ਸਕੂਲ ਦੀ ਛੋਟੀ ਜਿਹੀ ਇਮਾਰਤ ਵੱਲ ਇਸ਼ਾਰਾ ਕਰਦੇ ਹੱਸਦੇ ਹੋਏ ਕਿਹਾ। 20 ਬਾਈ 15 ਫੁੱਟ ਦੇ 3 ਕਮਰੇ, ਉਹਨਾਂ ਮੂਹਰੇ 8-9 ਫੁੱਟ ਚੌੜਾ ਬਰਾਂਡਾ ਤੇ ਬਰਾਂਡੇ ਵਿੱਚ 9 ਬਾਈ 9 ਦਾ ਛੋਟਾ ਜਿਹਾ ਦਫ਼ਤਰ। ਦਫ਼ਤਰ ਦੇ ਨਾਲ ਦੇ ਕਮਰੇ ਵਿੱਚ ਸਾਇੰਸ ਦਾ ਸਮਾਨ ਰੱਖ ਕੇ ਪ੍ਰਯੋਗਸ਼ਾਲਾ ਦਾ ਨਾਂ ਦਿੱਤਾ ਗਿਆ ਸੀ, ਜਿਸ ਵਿੱਚ ਸਾਇੰਸ ਦੇ ਪ੍ਰਯੋਗਾਂ ਤੋਂ ਬਿਨਾਂ ਚਾਹ ਬਣਾਉਣਾ ਤੇ ਰੋਟੀਆਂ ਆਦਿ ਗਰਮ ਕਰਨ ਦੇ ਪ੍ਰਯੋਗ ਵੀ ਕਰ ਲਏ ਜਾਂਦੇ ਸਨ। ਇਸ ਇਮਾਰਤ ਦੇ ਨਾਲ ਹੀ ਸੱਜੇ ਹੱਥ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਸੀ। 6 ਸਾਲ ਪਹਿਲਾਂ ਪ੍ਰਾਇਮਰੀ ਸਕੂਲ ਅਪਗ੍ਰੇਡ ਹੋ ਕੇ ਮਿਡਲ ਬਣ ਗਿਆ ਸੀ। ਪਿੰਡ ਦੀ ਪੰਚਾਇਤ ਨੇ ਮਿਡਲ ਸਕੂਲ ਦੀ ਨਵੀਂ ਇਮਾਰਤ ਬਣਾ ਦਿੱਤੀ ਸੀ ਤੇ ਵਿਚਕਾਰ ਛੋਟੀ-ਛੋਟੀ ਕੰਧ ਕਰ ਦਿੱਤੀ ਗਈ ਸੀ।
ਇਮਾਰਤ ਦੇ ਮੂਹਰੇ ਛੋਟਾ ਜਿਹਾ ਖੇਡ ਦਾ ਮੈਦਾਨ ਸੀ। ਸਕੂਲ ਦੀ ਇਮਾਰਤ ਦੇ ਅੱਗੇ ਤੇ ਪਿੱਛੇ ਟਾਹਲੀਆਂ ਦੇ ਵੱਡੇ ਵੱਡੇ ਦਰੱਖਤ ਸਨ। ਛੇਵੀਂ, ਸੱਤਵੀਂ ਅਤੇ ਅੱਠਵੀਂ ਜਮਾਤ ਮਿਡਲ ਸਕੂਲ ਵਿੱਚ ਆ ਗਈ ਸੀ ਤੇ ਇਹਨਾਂ ਤਿੰਨਾਂ ਜਮਾਤਾਂ ਦੇ ਬੱਚਿਆਂ ਦੀ ਗਿਣਤੀ 60-65 ਦੇ ਵਿਚਕਾਰ ਹੀ ਰਹਿੰਦੀ ਸੀ। ਗੇੜਾ ਦੇ ਕੇ ਅਸੀਂ ਫੇਰ ਦਫ਼ਤਰ ਆ ਬੈਠੇ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹੇ। ਸਾਰੀ ਛੁੱਟੀ ਦਾ ਸਮਾਂ ਹੋ ਰਿਹਾ ਸੀ। ਸੇਵਾਦਾਰ ਨੇ ਸਾਰੀ ਛੁੱਟੀ ਦੀ ਘੰਟੀ ਮਾਰ ਦਿੱਤੀ ਸੀ। ਦੋਵੇਂ ਅਧਿਆਪਕਾਵਾਂ ਨੇ ਆ ਕੇ ਖੜ੍ਹੀਆਂ ਖੜੋਤੀਆਂ ਨੇ ਹਾਜ਼ਰੀ ਲਾਈ ਤੇ ਆਪੋ ਆਪਣੇ ਸ਼ਹਿਰਾਂ ਨੂੰ ਜਾਣ ਵਾਲੀਆਂ ਬੱਸਾਂ ਲੈਣ ਲਈ ਪਿੰਡ ਦੇ ਅੱਡੇ ਵੱਲ ਤੁਰ ਪਈਆਂ, ਜੋ ਨੇੜੇ ਹੀ ਸੀ। ਨਵੇਂ ਆਏ ਸਾਥੀ ਨੇ ਵੀ ਆਪਣੀ ਹਾਜ਼ਰੀ ਲਾਈ ਤੇ ਅਗਲੇ ਦਿਨ ਦੀ ਛੁੱਟੀ ਦੇ ਕੇ ਚਲਾ ਗਿਆ। ਗਿੱਲ ਨੇ ਆ ਕੇ ਹਾਜ਼ਰੀ ਲਾਈ ਤੇ ਜਾਣ ਦੀ ਬਜਾਏ ਕੁਰਸੀ ਤੇ ਹੀ ਬੈਠਾ ਰਿਹਾ ਤੇ ਕੁਝ ਚਿਰ ਰੁਕ ਕੇ ਬੋਲਿਆ, ਬਰਾੜਾ, ਬੰਦਾ ਤਾਂ ਰਿਜ਼ਰਵ ਦਾ ਹੀ ਲੱਗਦਾ ਹੈ। ਆਪਣਾ ਵਧੀਆ ਟਾਈਮ ਟੱਪੀ ਜਾਂਦਾ ਸੀ, ਪਰ ਹੁਣ ਲੱਗਦਾ ਵੀ ਉਹ ਗੱਲ ਨਹੀਂ ਰਹਿਣੀ। ਜਦੋਂ ਬਲਦੇਵ ਸਿੰਘ ਗਿਆ ਸੀ ਤਾਂ ਤੂੰ ਆ ਗਿਆ। ਪਹਿਲਾਂ ਉਹਦੇ ਨਾਲ ਰਚਕ ਰਲਦੀ ਸੀ, ਫੇਰ ਤੇਰੇ ਨਾਲ ਰਲਣ ਲੱਗ ਪਈ। ਕੋਈ ਨਹੀਂ, ਨਵੇਂ ਬੰਦੇ ਨਾਲ ਵੀ ਰਚਕ ਰਲ ਜੂਗੀ, ਮੈਂ ਹੱਸਦੇ ਹੋਏ ਕਿਹਾ। ਨਹੀਂ, ਇਹਦੇ ਨਾਲ ਨਹੀਂ ਰਲਣੀ। ਗਿੱਲ ਬੈਠਾ ਸਿਰ ਮਾਰ ਰਿਹਾ ਸੀ। ਯਾਰ, ਇੱਕ ਗੱਲ ਦੀ ਸਮਝ ਨਹੀਂ ਆਈ ਬਈ ਇਹ 20 ਕਿਲੋਮੀਟਰ ਤੋਂ ਉੱਠ ਕੇ ਇਸ ਮਿਡਲ ਸਕੂਲ 'ਚ ਕਿਉਂ ਆ ਗਿਆ? ਉਹ ਕਾਹਤੋਂ ਟੈਨਸ਼ਨ ਲੈਨਾ ਯਾਰ, ਸਭ ਕੁਝ ਸਪਸ਼ਟ ਹੋ ਜਾਣਾ ਇੱਕ ਦੋ ਦਿਨਾਂ 'ਚ। ਅਖੇ ਨਾਈਆ ਵਾਲ ਕਿੱਡੇ ਕਿੱਡੇ ਆ, ਤੇਰੇ ਮੂਹਰੇ ਹੀ ਆਉਣੇ ਆ। ਚੱਲ ਚੱਲੀਏ ਯਾਰ, ਮੈਂ ਆਖ ਕੇ ਕੁਰਸੀ ਤੋਂ ਉੱਠ ਖਲੋਤਾ। ਸੇਵਾਦਾਰ ਵੀ ਦੂਸਰੇ ਕਮਰਿਆਂ ਨੂੰ ਤਾਲੇ ਲਾ ਕੇ ਦਫ਼ਤਰ ਦੇ ਬਾਰ ਵਿੱਚ ਆਣ ਖਲੋਤਾ ਸੀ। 3 ਕੁ ਸਾਲ ਪਹਿਲਾਂ ਮੈਂ ਆਪਣੇ ਨਾਲ ਦੇ ਪਿੰਡ ਦੇ ਇਸ ਸਕੂਲ ਵਿੱਚ ਬਤੌਰ ਸਾਇੰਸ ਮਾਸਟਰ ਜੁਆਇਨ ਕੀਤਾ ਸੀ ਤੇ ਇਸ ਸਕੂਲ ਵਿੱਚ ਪਹਿਲੀ ਨਿਯੁਕਤੀ ਹੀ ਸੀ। ਸਕੂਲ ਦੀਆਂ ਤਿੰਨ ਕਲਾਸਾਂ ਨੂੰ ਪੜ੍ਹਾਉਣ ਲਈ ਮਾਸਟਰ ਕੇਡਰ ਦੀਆਂ ਦੋ ਤੇ ਕਲਾਸੀਕਲ ਦੀਆਂ ਤਿੰਨ ਪੋਸਟਾਂ ਸਨ। SS master Baldev Singh Mann school ਦਾ ਮੁਖੀ ਸੀ ਤੇ ਮੈਂ ਦੂਜੇ ਨੰਬਰ ਤੇ ਹੋ ਗਿਆ ਸਾਂ। ਬੜਾ ਹੀ ਵਧੀਆ ਮਾਹੌਲ ਸੀ। ਜਦੋਂ ਜੀਅ ਕੀਤਾ ਕਲਾਸਾਂ ਲਾ ਲਈਆਂ ਤੇ ਜਦੋਂ ਜੀਅ ਕੀਤਾ ਗੱਲਾਂ ਮਾਰਨ ਬੈਠ ਜਾਂਦੇ। ਸਮੇਂ ਤੇ ਆਉਣ ਊਣ ਦਾ ਵੀ ਕੋਈ ਚੱਕਰ ਨਹੀਂ ਸੀ। ਫਰਲੋ ਵੀ ਵੱਜ ਜਾਂਦੀ ਸੀ, ਪਰ ਬਿਨਾਂ ਕੰਮ ਤੋਂ ਨਾ ਕੋਈ ਫਰਲੋ ਮਾਰਦਾ ਸੀ ਤੇ ਨਾ ਹੀ ਕੋਈ ਲੇਟ ਹੁੰਦਾ ਸੀ। ਪੜ੍ਹਾਈ ਸਾਰੇ ਵਧੀਆ ਕਰਾਉਂਦੇ, ਬੱਚੇ ਖੁਸ਼ ਸਨ ਤੇ ਪਿੰਡ ਵਾਲੇ ਵੀ ਖੁਸ਼ ਸਨ। ਪਰ ਬਲਦੇਵ ਸਿੰਘ ਮੁੱਖ ਅਧਿਆਪਕ ਖੁਸ਼ ਨਹੀਂ ਸੀ। ਉਸ ਨੂੰ ਰੋਜ਼ਾਨਾ 15 ਕਿਲੋਮੀਟਰ ਸਾਈਕਲ ਚਲਾ ਕੇ ਸਕੂਲ ਪਹੁੰਚਣਾ ਪੈਂਦਾ ਸੀ। ਪਿਛਲੇ ਸਾਲ ਉਸਨੇ ਬਦਲੀ ਆਪਣੇ ਨੇੜਲੇ ਪਿੰਡ ਦੀ ਕਰਵਾ ਲਈ ਸੀ ਤੇ ਉਸ ਦੀ ਥਾਂ ਤੇ 89 ਡੇਜ਼ ਤੇ ਕੰਮ ਕਰਨ ਵਾਲਾ ਰਜੀਵ ਕੁਮਾਰ ਆ ਗਿਆ ਸੀ।
ਮੈਂ ਸਕੂਲ ਦਾ ਮੁਖੀ ਬਣ ਗਿਆ ਸਾਂ। ਸਾਰਾ ਸਟਾਫ ਖੁਸ਼ ਸੀ। ਸਾਰਾ ਕੰਮ ਪਹਿਲਾਂ ਵਾਂਗ ਹੀ ਚੱਲਣ ਲੱਗਿਆ। ਰਾਜੀਵ ਕੁਮਾਰ ਵੀ ਸਾਡੇ ਵਿੱਚ ਰਚ ਮਿਚ ਗਿਆ ਸੀ। ਗਿੱਲ ਦੇ ਰਸਤੇ ਵਿੱਚ ਇੱਕ ਕਸਬਾ ਨੁਮਾ ਪਿੰਡ ਆਉਂਦਾ ਸੀ, ਜਿਸ ਦੇ ਬੱਸ ਅੱਡੇ ਦੇ ਦੋਵੇਂ ਪਾਸੇ ਸ਼ਹਿਰ ਵਾਂਗ ਕਈ-ਕਈ ਦੁਕਾਨਾਂ ਖੁੱਲ੍ਹੀਆਂ ਹੋਈਆਂ ਸਨ। ਇਸ ਕਸਬੇ ਵਿੱਚ ਤਿੰਨ ਪਾਸਿਆਂ ਤੋਂ ਬੱਸਾਂ ਆਉਂਦੀਆਂ ਸਨ। ਇਸ ਕਸਬੇ ਦੇ ਅੱਡੇ ਉੱਤੇ ਉਤਰ ਕੇ ਆਸੇ-ਪਾਸੇ ਦੇ 8-10 ਸਕੂਲਾਂ ਦੇ ਮਾਸਟਰ ਆਪਣੇ ਸਕੂਲਾਂ ਨੂੰ ਜਾਣ ਲਈ ਸਾਈਕਲ ਚੁੱਕਦੇ ਸਨ ਤੇ ਵਾਪਸੀ ਸਮੇਂ ਕਈ ਪੀਣ ਦੇ ਸ਼ੌਕੀਨ ਇੱਥੇ ਅੱਡੇ ਦੇ ਨੇੜਲੇ ਹਾਤੇ ਵਿੱਚ ਹੀ ਪੀਣ ਵੀ ਬੈਠ ਜਾਂਦੇ ਸੀ। ਆਸੇ-ਪਾਸੇ ਦੇ ਸਕੂਲਾਂ ਦੀਆਂ ਗਤੀਵਿਧੀਆਂ ਤੇ DEO ਦਫ਼ਤਰ ਦੀਆਂ ਸਭ ਖਬਰਾਂ ਇੱਥੇ ਹੀ ਮਿਲ ਜਾਂਦੀਆਂ ਸਨ। ਤੇ ਅਗਲੇ ਦਿਨ ਗਿੱਲ ਚਰਨਦਾਸ ਬਾਰੇ ਬਹੁਤ ਸਾਰਾ ਮਸਾਲਾ ਲੈ ਕੇ ਸਕੂਲ ਹਾਜ਼ਰ ਸੀ। ਉਸ ਦਾ ਅੰਦਾਜ਼ਾ ਸਹੀ ਸੀ। ਚਰਨਦਾਸ ਰਮਦਾਸੀਆ ਬਰਾਦਰੀ ਚੋਂ ਸੀ ਤੇ ਉਹ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ। ਪਿਛਲੇ 3 ਕੁ ਸਾਲ ਤੋਂ ਹੀ ਉਹ ਸਰਕਾਰੀ ਸੇਵਾ ਵਿੱਚ ਆਇਆ ਸੀ ਤੇ ਉਸੇ ਹੀ ਸਕੂਲ ਵਿੱਚ ਟਿਕਿਆ ਹੋਇਆ ਸੀ। ਪਰ ਉਸ ਸਕੂਲ ਵਿੱਚ ਉਸ ਨਾਲ ਬਹੁਤ ਹੀ ਦੁਰਵਿਹਾਰ ਹੁੰਦਾ ਸੀ। ਸਾਰਾ ਸਟਾਫ ਹੀ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਸਕੂਲ ਵਿੱਚ ਉਸ ਦਾ ਸਟੇਟਸ ਦਰਜਾ 4 ਕਰਮਚਾਰੀ ਤੋਂ ਵੀ ਮਾੜਾ ਸੀ। ਹੋਰ ਤਾਂ ਹੋਰ ਵਿਦਿਆਰਥੀ ਵੀ ਉਸ ਦੀ ਘੱਟ ਹੀ ਪਰਵਾਹ ਕਰਦੇ ਸਨ। 10ਵੀਂ ਵਾਲੇ ਮੁੰਡੇ ਤਾਂ ਉਸ ਦੇ ਮੂਹਰੇ ਵੀ ਬੋਲ ਜਾਂਦੇ ਸਨ। ਸਕੂਲ ਦਾ ਬ੍ਰਾਹਮਣ ਹੈੱਡਮਾਸਟਰ ਇਸ ਸਾਰੇ ਡਰਾਮੇ ਨੂੰ ਚੁੱਪ ਚਪੀਤਾ ਵੇਖਦਾ ਰਹਿੰਦਾ ਸੀ ਤੇ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਉਹ ਹੀ ਸਾਰੀ ਸ਼ਰਾਰਤ ਦੀ ਜੜ੍ਹ ਹੋਵੇ। ਉਸ ਨੂੰ ਸਭ ਅਧਿਆਪਕਾਂ ਤੋਂ ਵੱਧ ਪੀਰੀਅਡ ਦਿੱਤੇ ਜਾਂਦੇ ਤੇ ਜਦੋਂ ਕੋਈ ਅਧਿਆਪਕ ਛੁੱਟੀ 'ਤੇ ਜਾਂਦਾ ਤਾਂ ਉਸ ਦੇ ਪੀਰੀਅਡ ਹੀ ਐਡਜਸਟ ਕੀਤੇ ਜਾਂਦੇ। ਇੰਨੀਆਂ ਜਾਣਕਾਰੀਆਂ ਪ੍ਰਾਪਤ ਕਰਕੇ ਗਿੱਲ ਪੂਰਾ ਖੁਸ਼ ਸੀ ਤੇ ਉਸ ਨੂੰ ਉਮੀਦ ਸੀ ਕਿ ਜੇ ਸਰਵਿਸ ਵਿੱਚ ਉਹ ਮੇਰੇ ਤੋਂ ਕੁਝ ਮਹੀਨੇ ਸੀਨੀਅਰ ਵੀ ਹੋਇਆ ਤਾਂ ਉਹ ਸਕੂਲ ਦਾ ਮੁੱਖ ਅਧਿਆਪਕ ਨਹੀਂ ਬਣੇਗਾ। ਲੈ ਬਈ ਬਰਾੜਾ, ਇਹ ਆ ਤਾਂ ਗਿਆ, ਪਰ ਸਕੂਲ ਦਾ ਮੁਖੀ ਤਾਂ ਤੂੰ ਹੀ ਰਹੇਂਗਾ। ਇਹਨੂੰ ਆਪਾਂ ਸਿਰ 'ਤੇ ਨਹੀਂ ਬੈਠਣ ਦੇਣਾ, ਗਿੱਲ ਨੇ ਮੁੱਛਾਂ ਨੂੰ ਤਾਅ ਦਿੰਦੇ ਹੋਏ ਕਿਹਾ। ਵੇਖੋ ਕੀ ਬਣਦਾ, ਮੈਂ ਕਿਹਾ ਤੇ ਆਪਣੀ ਕਲਾਸ ਵਿੱਚ ਚਲਾ ਗਿਆ। ਗਿੱਲ ਆਪਣੀ ਨਵੀਂ ਇਕੱਤਰ ਕੀਤੀ ਜਾਣਕਾਰੀ ਫਿਰ ਦੋਨੇ ਮੈਡਮਾਂ ਕੋਲ ਜਾ ਕੇ ਸਾਂਝੀ ਕਰਨ ਲੱਗ ਪਿਆ। ਅਗਲੇ ਦਿਨ ਚਰਨਦਾਸ ਸਕੂਲ ਵਿੱਚ ਸਮੇਂ ਸਿਰ ਹਾਜ਼ਰ ਹੋ ਗਿਆ ਸੀ। ਉਹ ਸਾਈਕਲ ਉੱਤੇ ਹੀ ਆਇਆ ਸੀ। ਉਸ ਨੂੰ ਰਾਜੀਵ ਕੁਮਾਰ ਵਾਲਾ ਟਾਈਮ ਟੇਬਲ ਹੀ ਦੇ ਦਿੱਤਾ ਗਿਆ। ਮੈਂ ਉਸ ਦੀ ਸਰਕਾਰੀ ਸੇਵਾ ਵਿੱਚ ਆਉਣ ਦੀ ਮਿਤੀ ਪਤਾ ਕੀਤੀ ਤਾਂ ਉਹ ਮੇਰੇ ਤੋਂ ਕੁਝ ਮਹੀਨੇ ਸੀਨੀਅਰ ਹੀ ਸੀ। ਸਰਵਿਸ ਦੇ ਹਿਸਾਬ ਨਾਲ ਤਾਂ ਚਰਨਦਾਸ ਤੂੰ ਇਸ ਸਕੂਲ ਦਾ ਮੁਖੀ ਬਣਦਾ। ਵੇਖ ਲਾ, ਜੇ ਇਸ ਕੁਰਸੀ 'ਤੇ ਆਉਣਾ ਹੈ ਤਾਂ ਮੈਂ ਛੱਡ ਦਿੰਦਾ। ਹੱਸਦੇ ਹੋਏ ਮੈਂ ਉਸ ਨੂੰ ਜੋਹਿਆ।
ਨਹੀਂ, ਤੁਸੀਂ ਚਲਾਈ ਚੱਲੋ ਕੰਮ, ਉਸਨੇ ਕੁਝ ਲਾਪਰਵਾਹੀ ਨਾਲ ਕਿਹਾ। ਮੈਂ ਉਸ ਨੂੰ ਤੂੰ ਕਹਿ ਕੇ ਬੁਲਾ ਰਿਹਾ ਸੀ, ਪਰ ਉਹ ਮੈਨੂੰ ਤੁਸੀਂ ਕਹਿ ਰਿਹਾ ਸੀ। ਟਾਈਮ ਟੇਬਲ ਵਾਲੀ ਪਰਚੀ ਜੇਬ ਵਿੱਚ ਪਾ ਕੇ ਉਹ ਪੀਰੀਅਡ ਲਾਉਣ ਚਲਾ ਗਿਆ ਤਾਂ ਗਿੱਲ ਮੇਰੇ ਕੋਲ ਆ ਬੈਠਾ। ਮੈਂ ਉਸ ਨਾਲ ਹੋਈ ਸਾਰੀ ਗੱਲਬਾਤ ਉਸ ਨੂੰ ਦੱਸ ਦਿੱਤੀ। ਕਿਉਂ, ਤੈਨੂੰ ਕਿਹਾ ਸੀ ਨਾ, ਇਹ ਦੱਬੂ ਜਿਹਾ ਬੰਦਾ ਹੈ, ਮੁਖੀ ਦਾ ਕੰਮ ਨਹੀਂ ਇਸ ਨੇ ਸੰਭਾਲ ਸਕਣਾ। ਗਿੱਲ ਠਹਾਕਾ ਮਾਰ ਕੇ ਹੱਸਿਆ ਤੇ ਫੇਰ ਮੁੱਛਾਂ ਨੂੰ ਵੱਟ ਦੇਣ ਲੱਗ ਪਿਆ। ਆਓ ਗਿੱਲ ਸਾਹਿਬ, ਆਪਾਂ ਕੁਝ ਡਾਕ ਤਿਆਰ ਕਰ ਲਈਏ। ਇਹ ਕਹਿ ਕੇ ਮੈਂ ਆਪਣੇ ਸੱਜੇ ਹੱਥ ਪਈ ਛੋਟੀ ਲੋਹੇ ਦੀ ਬੈਠੇ ਨੇ ਹੀ ਅਲਮਾਰੀ ਖੋਲ੍ਹ ਲਈ ਤੇ ਵਿੱਚ ਡਾਕ ਦਾ ਪੁਲੰਦਾ ਕੱਢ ਲਿਆ। ਗਿੱਲ ਦੀ ਲਿਖਾਈ ਬਹੁਤ ਸੋਹਣੀ ਸੀ ਤੇ ਪਰਫਾਰਮੇ ਵੀ ਉਹ ਬਹੁਤ ਵਧੀਆ ਤਿਆਰ ਕਰਦਾ। ਡਰਾਇੰਗ ਮਾਸਟਰ ਹੋਣ ਕਾਰਨ ਉਹ ਸਿੱਧੀਆਂ ਲਕੀਰਾਂ ਮਾਰਦਾ ਤੇ ਸਾਰਾ ਕੰਮ ਬੜੀ ਦਿਲਚਸਪੀ ਨਾਲ ਕਰਦਾ। ਮਿਡਲ ਅਤੇ ਪ੍ਰਾਇਮਰੀ ਸਕੂਲਾਂ ਵਿੱਚ ਕਲਰਕ ਨਹੀਂ ਹੁੰਦੇ ਤੇ ਸਾਰਾ ਡਾਕ ਦਾ ਕੰਮ ਅਧਿਆਪਕਾਂ ਨੂੰ ਹੀ ਕਰਨਾ ਪੈਂਦਾ ਹੈ। ਡਾਕ ਤਿਆਰ ਕਰਨ ਵਿੱਚ ਮੈਂ ਹਮੇਸ਼ਾ ਹੀ ਗਿੱਲ ਦੀ ਮਦਦ ਲੈਂਦਾ। ਡਾਕ ਤਿਆਰ ਕਰਦੇ ਸਮੇਂ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਵੀ ਕਰੀ ਜਾਂਦੇ। ਪੀਰੀਅਡ ਲਾ ਕੇ ਆਇਆ ਚਰਨਦਾਸ ਸਾਨੂੰ ਡਾਕ ਤਿਆਰ ਕਰਦੇ ਵੇਖ ਕੇ ਮੁੜ ਗਿਆ ਤੇ ਬਾਹਰ ਟਾਹਲੀ ਥੱਲੇ ਕੁਰਸੀ ਤੇ ਬੈਠ ਕੇ ਅਖਬਾਰ ਪੜ੍ਹਨ ਲੱਗ ਪਿਆ। ਅਗਲੇ ਦਿਨ ਗਿੱਲ ਛੁੱਟੀ ਉੱਤੇ ਸੀ। ਚਰਨਦਾਸ ਖੁਸ਼ ਸੀ। ਪੀਰੀਅਡ ਲਾ ਕੇ ਉਹ ਮੇਰੇ ਕੋਲ ਦਫ਼ਤਰ ਵਿੱਚ ਆ ਬੈਠਾ। ਮੈਨੂੰ ਵੀ ਅੱਜ ਉਹ ਭਲਾ ਨੌਜਵਾਨ ਜਾਪਿਆ। ਬਰਾੜ ਸਾਹਿਬ, ਮੈਨੂੰ ਤਾਂ ਯਾਰ ਗਿੱਲ ਸਾਹਿਬ ਤੋਂ ਡਰ ਏ ਆਈ ਜਾਂਦਾ। ਪਹਿਲੇ ਸਕੂਲ ਵਿੱਚ ਵੀ ਸੀ ਇੱਕ ਸੁਖਦੇਵ ਸੰਧੂ, ਉਹ ਵੀ ਮੈਨੂੰ ਵੇਖ ਕੇ ਮੁੱਛਾਂ ਹੀ ਮਰੋੜੀ ਜਾਂਦਾ ਸੀ। ਮੇਰੇ ਵੱਲ ਕੁਰਸੀ ਖਿੱਚ ਕੇ ਉਸਨੇ ਹੌਲੀ ਜਿਹੀ ਕਿਹਾ, ਜਿਵੇਂ ਬੜੇ ਹੀ ਭੇਦ ਦੀ ਗੱਲ ਕਰ ਰਿਹਾ ਹੋਵੇ। ਚਰਨਦਾਸ, ਗਿੱਲ ਤੋਂ ਨਾ ਡਰਿਆ ਕਰ, ਉਹਦਾ ਅੱਗਾ ਹੀ ਸ਼ੇਰ ਦਾ, ਪਿੱਛਾ ਤਾਂ ਉਹਦਾ ਗਊ ਦਾ। ਉਹਦੀਆਂ ਤਾਂ ਅੱਖਾਂ ਉਂਝ ਹੀ ਲਾਲ ਰਹਿੰਦੀਆਂ। ਬਾਕੀ ਸਾਨੂੰ ਜੱਟਾਂ ਨੂੰ ਨਾ ਊਈਂ ਆਦਤ ਹੁੰਦੀ ਹੈ ਬਈ ਊਈਂ ਮੁੱਛਾਂ ਮਰੋੜੀ ਜਾਂਦੇ ਰਹਿੰਦੇ ਆ। ਮੈਂ ਤਾਂ ਖੈਰ ਕਲੀਨ ਸ਼ੇਵ ਹਾਂ, ਨਹੀਂ ਤਾਂ ਮੇਰਾ ਵੀ ਇੱਕ ਹੱਥ ਮੁੱਛ ਤੇ ਹੀ ਹੋਣਾ ਸੀ। ਹੱਸਦੇ ਹੋਏ ਮੈਂ ਉਸ ਨੂੰ ਜੱਟਾਂ ਦੀ ਖਾਸੀਅਤ ਦੱਸੀ ਤੇ ਫੇਰ ਉਹ ਆਪਣੇ ਪਿਛਲੇ ਸਕੂਲ ਦੇ ਦੁੱਖੜੇ ਰੋਣ ਲੱਗ ਪਿਆ। ਬਰਾੜ ਸਾਹਿਬ, ਉਹ ਸਕੂਲ ਵਿੱਚ ਭਾਵੇਂ ਮੈਂ ਇੱਕ ਟੀਚਰ ਸੀ, ਪਰ ਮੇਰੀ ਹਾਲਤ ਤਾਂ ਸਵੀਪਰ ਤੋਂ ਵੀ ਮਾੜੀ ਕੀਤੀ ਹੋਈ ਸੀ। ਯਾਰ, ਜੇ ਸਾਡੀ ਜਾਤ ਨੀਵੀਂ ਹੈ ਤਾਂ ਫੇਰ ਕੀ ਹੋ ਗਿਆ? ਅਕਸਰ ਤਾਂ ਅਸੀਂ ਵੀ ਮਨੁੱਖ ਹਾਂ, ਪੜ੍ਹੇ ਲਿਖੇ ਹਾਂ। ਸਾਡੇ ਦੁਆਬੇ ਵਿੱਚ ਤਾਂ ਸਾਨੂੰ ਇੰਨੀ ਨਫ਼ਰਤ ਨਹੀਂ ਕੀਤੀ ਜਾਂਦੀ। ਆਹ ਤੁਹਾਡੇ ਮਾਲਵੇ ਵਿੱਚ ਤਾਂ ਹੱਦ ਹੋਈ ਪਈ ਹੈ। ਉਹ ਸਕੂਲ ਵਿੱਚੋਂ ਮੈਂ ਦੁਖੀ ਹੋ ਕੇ ਬਦਲੀ ਕਰਵਾ ਕੇ ਆਇਆ। ਕਿਤੇ ਇੱਥੇ ਵੀ ਮੇਰੇ ਨਾਲ ਉਹੋ ਜਿਹਾ ਸਲੂਕ ਨਾ ਹੋਣ ਲੱਗ ਪਵੇ। ਉਹ ਰੋਣ ਹਾਕਾ ਹੋ ਚੱਲਿਆ ਸੀ।
ਚਰਨਦਾਸ, ਮੈਨੂੰ ਸਭ ਪਤਾ ਹੈ ਤੇ ਮੈਨੂੰ ਤੇਰੇ ਨਾਲ ਹਮਦਰਦੀ ਵੀ ਹੈ। ਮੈਂ ਵੀ ਨਹੀਂ ਚਾਹੁੰਦਾ ਕਿ ਤੇਰੇ ਨਾਲ ਪਿਛਲੇ ਸਕੂਲ ਵਾਂਗ ਵਿਹਾਰ ਹੋਵੇ। ਮੈਂ ਤਾਂ ਤੇਰੇ ਨਾਲ ਆਪ ਹੀ ਇਹ ਗੱਲਾਂ ਕਰਨੀਆਂ ਚਾਹੁੰਦਾ ਸਾਂ। ਜੇ ਤੂੰ ਮੇਰੇ ਸੁਝਾਵਾਂ ਤੇ ਅਮਲ ਕਰ ਲਵੇਂਗਾ ਤਾਂ ਤੈਨੂੰ ਪੂਰਾ ਮਾਣ ਸਤਿਕਾਰ ਮਿਲ ਸਕਦਾ ਹੈ। ਮੈਂ ਉਸ ਦੇ ਪ੍ਰਤੀਕਰਮ ਜਾਣਨ ਲਈ ਉਸ ਦੇ ਚਿਹਰੇ ਵੱਲ ਵੇਖਿਆ। ਉਹ ਬੜੀ ਹੈਰਾਨੀ ਤੇ ਉਤਸੁਕਤਾ ਨਾਲ ਮੇਰੀ ਗੱਲ ਸੁਣ ਰਿਹਾ ਸੀ ਤੇ ਹੋਰ ਜਾਣਨ ਲਈ ਉਤਾਵਲਾ ਸੀ। ਆਪਣੀ ਇੱਜ਼ਤ ਕਰਾਉਣਾ ਬੰਦੇ ਦੇ ਆਪਣੇ ਵੱਸ ਵਿੱਚ ਹੁੰਦਾ ਹੈ। ਸਭ ਤੋਂ ਪਹਿਲੀ ਗੱਲ ਹੈ, ਤੁਹਾਡੇ ਕੱਪੜੇ ਵੇਖ ਕੇ ਹੀ ਪਹਿਲਾ ਪ੍ਰਭਾਵ ਬਣਦਾ ਹੈ। ਕਦੇ ਵੀ ਮੈਲੇ ਕੱਪੜੇ ਜਾਂ ਜੁੱਤੀ ਜੁਰਾਬ ਨਾ ਪਾਓ। ਹੁਣ ਤੁਸੀਂ ਬਾਹਰੋਂ ਤਾਂ ਚੰਗੇ ਭਲੇ ਹੋ ਗਏ ਹੋ ਤੇ ਹੁਣ ਅੰਦਰੋਂ ਵੀ ਚੰਗੇ ਬਣੋ। ਅੰਦਰੋਂ ਚੰਗੇ ਬਣਨ ਵਾਸਤੇ ਕੁਝ ਮਿਹਨਤ ਕਰਨੀ ਪੈਂਦੀ ਹੈ। ਤੁਹਾਡੇ ਵਿਦਿਆਰਥੀ ਤੁਹਾਡੀ ਤਾਂ ਹੀ ਇੱਜ਼ਤ ਕਰਨਗੇ ਜੇ ਤੁਸੀਂ ਉਹਨਾਂ ਨੂੰ ਪੜ੍ਹਾਉਣ ਸਮੇਂ ਇਨਸਾਫ ਕਰੋਗੇ। ਇਹ ਇਨਸਾਫ ਤਾਂ ਹੀ ਹੋਵੇਗਾ ਜੇ ਸਾਡੇ ਕੋਲ ਸਿਲੇਬਸ ਦੇ ਸਿਵਾ ਹੋਰ ਵੀ ਬਹੁਤ ਕੁਝ ਹੋਵੇ ਦੱਸਣ ਲਈ। ਇਸ ਲਈ ਸਾਨੂੰ ਆਪ ਨੂੰ ਲਗਾਤਾਰ ਪੜ੍ਹਦੇ ਰਹਿਣਾ ਚਾਹੀਦਾ। ਜਾਤੀ ਵਾਲਾ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈ। ਜਾਤੀ ਵਾਲਾ ਮਸਲਾ ਹੀ ਵੱਡਾ ਮਸਲਾ ਹੈ ਜੀ। ਪਹਿਲਾਂ ਮੈਂ ਹਰੀਜਨਾਂ ਦੇ ਵਿਹੜੇ ਵਿੱਚ ਰਹਿ ਕੇ ਗਲਤੀ ਕਰ ਚੁੱਕਾ, ਪਰ ਹੁਣ ਨਹੀਂ ਕਰਦਾ। ਤੁਸੀਂ ਮੈਨੂੰ ਇੱਥੇ ਜੱਟਾਂ ਦੇ ਘਰਾਂ ਵਿੱਚ ਹੀ ਕੋਈ ਮਕਾਨ ਭਾਲ ਕੇ ਦੇਵੋ। ਉਸ ਨੇ ਮੇਰੀ ਗੱਲ ਟੋਕ ਕੇ ਕਿਹਾ। ਇਸ ਦੀ ਤੂੰ ਚਿੰਤਾ ਨਾ ਕਰ, ਮੈਂ ਉਸ ਨੂੰ ਵਿਸ਼ਵਾਸ ਦਿਵਾਇਆ। ਇਸ ਪਿੰਡ ਦੇ ਮਹਾਜਨਾਂ ਦੇ ਇੱਕ ਘਰ ਨੇ ਆਪਣਾ ਕਾਰੋਬਾਰ ਸ਼ਹਿਰ ਜਾ ਕੇ ਕਰ ਲਿਆ ਸੀ ਤੇ ਉਹਨਾਂ ਦਾ ਛੋਟਾ ਜਿਹਾ ਮਕਾਨ ਖਾਲੀ ਪਿਆ ਸੀ। ਮਾਮੂਲੀ ਜਿਹੇ ਕਿਰਾਏ ਉੱਤੇ ਚਰਨਦਾਸ ਨੂੰ ਉਹ ਘਰ ਮਿਲ ਗਿਆ ਤੇ ਉਹ ਆਪਣੇ ਛੋਟੇ ਜਿਹੇ ਪਰਿਵਾਰ ਅਤੇ ਥੋੜ੍ਹੇ ਜਿਹੇ ਸਮਾਨ ਨਾਲ ਇਸ ਨਵੇਂ ਘਰ ਆ ਕੇ ਰਹਿਣ ਲੱਗ ਪਿਆ। ਉਹ ਸਵੇਰੇ ਸਾਡੇ ਸਾਰਿਆਂ ਤੋਂ ਪਹਿਲਾਂ ਹੀ ਸਕੂਲ ਆ ਬੈਠਦਾ। ਮੇਰੇ ਸੁਝਾਵਾਂ ਤੇ ਅਮਲ ਕਰਦਿਆਂ ਉਸਨੇ 2-3 ਨਵੀਆਂ ਪੈਂਟਾਂ ਕਮੀਜ਼ਾਂ ਵੀ ਬਣਵਾ ਲਈਆਂ ਤੇ ਹੱਥ ਵਿੱਚ ਕੋਈ ਨਾ ਕੋਈ ਕਿਤਾਬ ਵੀ ਰੱਖਣ ਲੱਗ ਪਿਆ, ਜੋ ਸਕੂਲ ਦੀ ਇੱਕ ਅਲਮਾਰੀ ਵਾਲੀ ਲਾਇਬ੍ਰੇਰੀ ਵਿੱਚੋਂ ਕਢਵਾ ਲੈਂਦਾ ਸੀ। ਸਕੂਲ ਵਿੱਚ ਪੰਜਾਬੀ ਦਾ ਇੱਕ ਅਖਬਾਰ ਹੀ ਆਉਂਦਾ ਸੀ ਤੇ ਉਹ ਬਹੁਤਾ ਸਮਾਂ ਉਸ ਦੇ ਹੱਥ ਵਿੱਚ ਹੀ ਰਹਿਣ ਲੱਗ ਪਿਆ ਸੀ। ਪਿਛਲੇ ਸਕੂਲ ਵਿੱਚ ਤਾਂ ਕਦੇ ਕਿਸੇ ਨੇ ਉਸ ਦੇ ਹੱਥ ਵਿੱਚ ਅਖਬਾਰ ਛੱਡਿਆ ਹੀ ਨਹੀਂ ਸੀ। ਅੱਧੀ ਛੁੱਟੀ ਦੇ ਸਮੇਂ ਅਸੀਂ ਪਹਿਲਾਂ ਤੋਂ ਹੀ ਸਾਰਾ ਸਟਾਫ ਇਕੱਠੇ ਰੋਟੀ ਖਾਂਦੇ ਸੀ, ਪਰ ਮੇਰੇ ਕਹਿਣ ਦੇ ਬਾਵਜੂਦ ਵੀ ਉਹ ਸਾਡੇ ਨਾਲ ਰੋਟੀ ਖਾਣ ਨਹੀਂ ਸੀ ਬੈਠਦਾ। ਅੱਧੀ ਛੁੱਟੀ ਹੋਣ ਉੱਤੇ ਆਪਣੇ ਘਰ ਚਲਾ ਜਾਂਦਾ ਜਾਂ ਦਫ਼ਤਰ ਵਿੱਚ ਹੀ ਬੈਠਾ ਕੁਝ ਪੜ੍ਹਦਾ ਰਹਿੰਦਾ। 3 ਕੁ ਹਫ਼ਤਿਆਂ ਬਾਅਦ ਇੱਕ ਸਵੇਰ ਮੈਂ ਦਫ਼ਤਰ ਵਿੱਚ ਦਾਖਲ ਹੋਇਆ ਤਾਂ ਉਹ ਸਕੂਲ ਮੁਖੀ ਵਾਲੀ ਕੁਰਸੀ 'ਤੇ ਬੈਠਾ ਸੀ। ਉਹ ਉਸ ਦੇ ਨਵੀਂ ਪੈਂਟ ਕਮੀਜ਼ ਪਾਈ ਹੋਈ ਸੀ। ਮੈਨੂੰ ਉਸ ਦੇ ਇਸ ਵਤੀਰੇ 'ਤੇ ਹੈਰਾਨੀ ਵੀ ਹੋਈ ਤੇ ਦੁੱਖ ਵੀ। ਦਿਲ ਕਰ ਹੀ ਆਇਆ ਸਕੂਲ ਦਾ ਮੁਖੀ ਬਣਨ ਦਾ, ਮੈਂ ਹਾਸੇ ਤੇ ਵਿਅੰਗ ਦੇ ਮਿਲੇ ਜੁਲੇ ਪ੍ਰਭਾਵ ਨਾਲ ਕਿਹਾ।
ਖਸਿਆਣੀ ਜਿਹੀ ਹਾਸੀ ਹੱਸਦੇ ਹੋਏ ਉਸਨੇ ਆਰਡਰ ਬੁੱਕ ਮੇਰੇ ਮੂਹਰੇ ਕਰ ਦਿੱਤੀ। ਉਹ ਆਰਡਰ ਬੁੱਕ ਉੱਪਰ ਆਰਡਰ ਵੀ ਪਹਿਲਾਂ ਹੀ ਕੱਢੀ ਬੈਠਾ ਸੀ ਕਿ ਸੀਨੀਅਰ ਹੋਣ ਦੇ ਨਾਤੇ ਮੈਂ ਅੱਜ ਤੋਂ ਸਕੂਲ ਮੁਖੀ ਦਾ ਚਾਰਜ ਸੰਭਾਲ ਲਿਆ ਹੈ। ਸਟਾਫ ਦੀਆਂ ਦੋਵੇਂ ਇਸਤਰੀ ਅਧਿਆਪਕਾਵਾਂ ਨੂੰ ਵੀ ਉਸ ਦੇ ਇਸ ਤਰ੍ਹਾਂ ਸਕੂਲ ਮੁਖੀ ਦਾ ਅਹੁਦਾ ਸੰਭਾਲ ਲੈਣਾ ਵੀ ਕਾਫੀ ਰੜਕਿਆ। ਮੇਰੇ ਕੋਲ ਹਮਦਰਦੀ ਪ੍ਰਗਟ ਕਰਦਿਆਂ ਪੰਜਾਬੀ ਵਾਲੀ ਅਧਿਆਪਕਾ ਨੇ ਕਿਹਾ, ਵੀਰ ਜੀ, ਇਹ ਤਾਂ ਉਹਨੇ ਬਹੁਤ ਹੀ ਮਾੜੀ ਗੱਲ ਕੀਤੀ ਹੈ। ਭਲਾ ਜੇ ਤੁਹਾਨੂੰ ਕਹਿ ਦਿੰਦੇ ਬਈ ਮੈਂ ਚਾਰਜ ਲੈਣਾ ਤੇ ਫੇਰ ਕਿਹੜਾ ਤੁਸੀਂ ਨਾ ਕਰਦੇ ਸੀ? ਮੈਂ ਤਾਂ ਨਾ ਕਰ ਹੀ ਨਹੀਂ ਸਕਦਾ ਸੀ। ਸੀਨੀਅਰ ਬੰਦੇ ਨੇ ਸਕੂਲ ਦਾ ਮੁਖੀ ਬਣਨਾ ਹੁੰਦਾ, ਮੈਂ ਨਾ ਕਿਵੇਂ ਕਰ ਸਕਦਾ ਸੀ? ਚਲੋ, ਜੋ ਉਸਨੇ ਕਰ ਲਿਆ ਠੀਕ ਹੈ। ਮੈਂ ਇਹ ਕਹਿ ਕੇ ਇੱਕ ਪਾਸੇ ਬੈਠੇ ਗਿੱਲ ਕੋਲ ਜਾ ਬੈਠਾ। ਉਹ ਮੇਰੇ ਤੋਂ ਵੀ ਵੱਧ ਭਰਿਆ ਪੀਤਾ ਬੈਠਾ ਸੀ। ਲੈ ਵੀ ਬਰਾੜਾ, ਇਹਨੇ ਤਾਂ ਉਹੀ ਕਰ ਵਿਖਾਈ, ਆਪਾਂ ਇਹਨੂੰ ਹੁਣ ਸਾਥ ਨਹੀਂ ਦੇਣਾ। ਗਿੱਲ ਇਹ ਕਹਿ ਕੇ ਆਪਣੀ ਕਲਾਸ ਲਾਉਣ ਤੁਰ ਗਿਆ ਤੇ ਮੈਂ ਅਖਬਾਰ ਤੇ ਨਿਗਾਹ ਮਾਰਨ ਲੱਗ ਪਿਆ, ਪਰ ਅਖਬਾਰ ਪੜ੍ਹਨ ਵਿੱਚ ਮੇਰਾ ਮਨ ਨਾ ਲੱਗਾ। ਸਕੂਲ ਮੁਖੀ ਬਣ ਕੇ ਚਰਨਦਾਸ ਨੇ ਸਭ ਤੋਂ ਪਹਿਲਾਂ ਤਾਂ ਟਾਈਮ ਟੇਬਲ ਬਦਲਿਆ। ਆਪਣੇ ਹਫ਼ਤੇ ਦੇ 18 ਪੀਰੀਅਡ ਰੱਖ ਕੇ ਬਾਕੀ ਦਾ ਡਰਾਇੰਗ ਮਾਸਟਰ ਦੇ ਨਾਂ ਪਾ ਦਿੱਤੇ। ਗਿੱਲ ਕੋਲ ਪਹਿਲਾਂ ਸਾਰਿਆਂ ਤੋਂ ਘੱਟ ਪੀਰੀਅਡ ਸਨ। ਪਹਿਲਾਂ ਵਾਲਾ ਮਾਹੌਲ ਇੱਕਦਮ ਹੀ ਬਦਲ ਗਿਆ ਸੀ। ਹੁਣ ਸਾਰੇ ਆਪਣੇ ਆਪਣੇ ਪੀਰੀਅਡ ਲਾਉਂਦੇ। ਹੁਣ ਕੋਈ 1-2 ਮਿੰਟ ਵੀ ਲੇਟ ਨਹੀਂ ਸੀ ਆਉਂਦਾ। ਫਰਲੋ ਵੀ ਬੰਦ ਹੋ ਗਈ ਸੀ। ਹਰ ਵਕਤ ਸਕੂਲ ਦੇ ਮਾਹੌਲ ਵਿੱਚ ਤਣਾਅ ਰਹਿਣ ਲੱਗਾ। ਚਰਨਦਾਸ ਹੁਣ ਬਿਲਕੁਲ ਹੀ ਬਦਲ ਗਿਆ ਸੀ। ਅਸੀਂ ਤਾਂ ਉਸ ਦਾ ਪਹਿਲਾਂ ਹੀ ਨਾਂ ਲੈਂਦੇ ਸਾਂ ਤੇ ਉਹ ਹੁਣ ਸਾਨੂੰ ਵੀ ਨਾਵਾਂ ਨਾਲ ਬੁਲਾਉਣ ਲੱਗ ਪਿਆ ਸੀ। ਗਿੱਲ ਨੂੰ ਨਸੀਬ ਸਿੰਘ ਕਹਿੰਦਾ ਤੇ ਮੈਨੂੰ ਕਦੇ ਸਾਇੰਸ ਮਾਸਟਰ, ਕਦੇ ਬਰਾੜ ਕਹਿ ਦਿੰਦਾ। ਪਰ ਹੁਣ ਬਰਾੜ ਦੇ ਨਾਲ ਸਾਹਬ ਲਾਉਣੋਂ ਹਟ ਗਿਆ ਸੀ। ਇਹਨਾਂ ਦਿਨਾਂ ਵਿੱਚ ਹੀ ਪੰਜਾਬ ਦਾ ਮਾਹੌਲ ਵਧੇਰੇ ਖਰਾਬ ਹੋਣਾ ਸ਼ੁਰੂ ਹੋ ਗਿਆ ਸੀ। ਇੱਕ ਬੱਸ ਵਿੱਚੋਂ ਇੱਕੋ ਫਿਰਕੇ ਦੇ ਯਾਤਰੀ ਲਾਹ ਕੇ ਮਾਰ ਦਿੱਤੇ ਸੀ। ਚੁਣੀ ਹੋਈ ਸਰਕਾਰ ਡੇਗ ਕੇ ਸੂਬੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਗਿਆ ਸੀ। ਰੋਜ਼ਾਨਾ ਹੀ ਕਿਤੇ ਨਾ ਕਿਤੇ ਕੋਈ ਵਾਰਦਾਤ ਹੋਈ ਰਹਿੰਦੀ। ਧੋਤੀ ਟੋਪੀ ਜਮਨਾ ਪਾਰ ਦੇ ਨਾਅਰੇ ਬਣਨੇ ਸ਼ੁਰੂ ਹੋ ਗਏ ਸੀ। ਗਿੱਲ ਨੇ ਦਾੜ੍ਹੀ ਕੱਟਣੀ ਬੰਦ ਕਰ ਦਿੱਤੀ ਸੀ ਤੇ ਉਹ ਮੈਨੂੰ ਵੀ ਦਾੜ੍ਹੀ ਮੁੱਛਾਂ ਰੱਖ ਲੈਣ ਤੇ ਪੱਗ ਬੰਨ੍ਹਣ ਲਈ ਜ਼ੋਰ ਪਾਉਂਦਾ ਸੀ। ਸਵੇਰੇ ਸਵੇਰੇ ਹੀ ਉਹ ਅਖਬਾਰ ਖੋਲ੍ਹ ਕੇ ਅੱਜ ਦਾ ਸਕੋਰ ਦੱਸਣ ਲੱਗ ਜਾਂਦਾ। ਚਰਨਦਾਸ ਜੋ ਮੁਖੀ ਬਣ ਕੇ ਗਿੱਲ ਤੋਂ ਡਰਨੋਂ ਹਟ ਗਿਆ ਸੀ, ਹੁਣ ਫੇਰ ਡਰਨ ਲੱਗ ਪਿਆ ਸੀ। ਇੱਕ ਦਿਨ ਲੋਈਆਂ ਲਈ ਦੋ ਨੌਜਵਾਨ ਸਕੂਲ ਵਿੱਚ ਆਏ ਤੇ ਉਹ ਗਿੱਲ ਦੇ ਮੋਟਰਸਾਈਕਲ ਵਿੱਚੋਂ ਪੈਟਰੋਲ ਦੀ ਬੋਤਲ ਕਢਾ ਕੇ ਲੈ ਗਏ, ਕਿਉਂਕਿ ਉਹਨਾਂ ਦੇ ਬੁਲਟ ਦਾ ਪੈਟਰੋਲ ਮੁੱਕ ਗਿਆ ਸੀ ਤੇ ਨੇੜੇ ਤੇੜੇ ਕੋਈ ਪੰਪ ਵੀ ਨਹੀਂ ਸੀ। ਉਸ ਦਿਨ ਤੋਂ ਬਾਅਦ ਤਾਂ ਚਰਨਦਾਸ ਹੋਰ ਵੀ ਡਰ ਗਿਆ ਸੀ। ਉਸ ਨੂੰ ਇਹ ਵਹਿਮ ਹੋ ਗਿਆ ਸੀ ਕਿ ਲੋਈਆਂ ਵਾਲੇ ਨੌਜਵਾਨ ਗਿੱਲ ਦੇ ਜਾਣੂ ਸਨ। ਦੋਵੇਂ ਅਧਿਆਪਕਾਵਾਂ ਸਾਰਾ ਸਮਾਂ ਇਕੱਠੀਆਂ ਰਹਿੰਦੀਆਂ। ਗਿੱਲ ਚਰਨਦਾਸ ਨਾਲ ਵੱਧ ਘੱਟ ਹੀ ਗੱਲ ਕਰਦਾ।
ਚਰਨਦਾਸ ਮੈਨੂੰ ਆਪਣਾ ਹਮਦਰਦ ਸਮਝਦਾ ਸੀ ਤੇ ਮੇਰੀ ਕਦਰ ਵੀ ਕਰਦਾ ਸੀ। ਉਹ ਅਕਸਰ ਹੀ ਕਹਿੰਦਾ ਰਹਿੰਦਾ ਸੀ ਕਿ ਸਾਇੰਸ ਮਾਸਟਰ ਇੰਟੈਲੀਜੈਂਟ ਹੁੰਦੇ ਨੇ। ਮੈਂ ਵੀ ਉਸਦੇ ਸਕੂਲ ਦਾ ਮੁਖੀ ਚਾਰਜ ਸੰਭਾਲਣ ਦੇ ਤਰੀਕੇ ਨੂੰ ਭੁਲਾ ਦਿੱਤਾ ਸੀ। ਮੈਨੂੰ ਉਸ ਨਾਲ ਹਮਦਰਦੀ ਹੁੰਦੀ। ਮੈਂ ਹਮੇਸ਼ਾ ਉਸ ਨੂੰ ਸਹੀ ਰਾਏ ਦਿੰਦਾ ਸੀ। ਉਹ ਆਪ ਹੀ ਮੇਰੇ ਕੋਲ ਆ ਬੈਠਦਾ ਤੇ ਆਪਣੇ ਘਰ ਪਰਿਵਾਰ ਦੀਆਂ ਗੱਲਾਂ ਦੱਸਣ ਲੱਗ ਜਾਂਦਾ। ਉਸ ਦਾ ਛੋਟਾ ਭਰਾ ਕੁਵੈਤ ਚਲਾ ਗਿਆ ਸੀ ਤੇ ਪਿੱਛੇ ਉਸ ਦੇ ਬਿਰਧ ਮਾਂ-ਬਾਪ ਘਰ ਵਿੱਚ ਇਕੱਲੇ ਰਹਿ ਗਏ ਸਨ। ਮੇਰੇ ਕੋਲ ਉਹ ਆਪਣੇ ਬਿਰਧ ਮਾਂ-ਬਾਪ ਦੀ ਚਿੰਤਾ ਕਰਦਾ। ਕੁਝ ਦਿਨ ਪਹਿਲਾਂ ਉਸ ਦੀ ਮਾਤਾ ਬਿਮਾਰ ਹੋ ਗਈ ਸੀ ਤੇ ਉਸ ਦੀ ਪਤਨੀ ਬੱਚੇ ਲੈ ਕੇ ਸੱਸ ਦੀ ਦੇਖਭਾਲ ਲਈ ਉਹਨਾਂ ਕੋਲ ਚਲੀ ਗਈ। ਇਸ ਸਕੂਲ ਦੀ ਬਦਲੀ ਕਰਵਾ ਕੇ ਉਹ ਹੁਣ ਪਛਤਾ ਰਿਹਾ ਸੀ। ਉਸ ਨੂੰ ਹੁਣ ਸਮਝ ਆਈ ਸੀ ਕਿ ਜੇ ਉਸਨੇ ਮਾਇਆ ਖਰਚ ਕੇ ਆਪਣੀ ਬਦਲੀ ਕਰਾਉਣੀ ਸੀ ਤਾਂ ਉਹ ਪਹਿਲਾਂ ਹੀ ਆਪਣੇ ਜ਼ਿਲ੍ਹੇ ਦੇ ਕਿਸੇ ਸਕੂਲ ਦੀ ਕਰਾਉਂਦਾ। ਇਸ ਸਕੂਲ ਵਿੱਚ ਆਉਣ ਨਾਲ ਤਾਂ ਖਜੂਰ ਤੋਂ ਡਿੱਗੇ ਝਾੜ ਝਟਕੇ ਵਾਲੀ ਗੱਲ ਹੋ ਗਈ ਸੀ। ਉਹ ਹੁਣ ਫੇਰ ਬਦਲੀ ਕਰਵਾ ਕੇ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ ਸੀ ਤੇ ਹੁਣ ਉਸ ਨੂੰ ਬਦਲੀ ਕਰਾਉਣ ਦਾ ਵੱਲ ਵੀ ਆ ਚੁੱਕਾ ਸੀ। ਸੂਬੇ ਵਿੱਚ ਗਵਰਨਰੀ ਰਾਜ ਹੋਣ ਕਰਕੇ ਸਾਰੇ ਮਹਿਕਮਿਆਂ ਵਿੱਚ ਅਫਸਰਸ਼ਾਹੀ ਦਾ ਬੋਲਬਾਲਾ ਸੀ। ਬਦਲੀਆਂ ਦਾ ਸੀਜ਼ਨ ਚਰੋਕਾ ਲੰਘ ਚੁੱਕਾ ਸੀ, ਪਰ ਫੇਰ ਵੀ ਅਧਿਆਪਕਾਂ ਦੀਆਂ ਬਦਲੀਆਂ ਦੀਆਂ ਲਿਸਟਾਂ ਅਜੇ ਵੀ ਆ ਰਹੀਆਂ ਸਨ। ਬਦਲੀਆਂ ਸਿੱਧੀਆਂ ਚੰਡੀਗੜ੍ਹੋਂ ਹੁੰਦੀਆਂ। ਕਰਮਚਾਰੀ ਦੀ ਸਟੇ ਆਦਿ ਦਾ ਵੀ ਕੋਈ ਚੱਕਰ ਨਹੀਂ ਸੀ। ਮਾਇਆ ਦਿਓ ਤੇ ਆਪਣਾ ਮਨਪਸੰਦ ਸਟੇਸ਼ਨ ਪਾਓ। ਚਰਨਦਾਸ ਵੀ 10 ਦਿਨ ਦੀ ਛੁੱਟੀ ਲਿਖ ਕੇ ਚਲਾ ਗਿਆ। ਤੇ ਅੱਜ ਜਦੋਂ ਮੈਂ ਤੇ ਗਿੱਲ ਇਕੱਠੇ ਹੀ ਦਫ਼ਤਰ ਵਿੱਚ ਦਾਖਲ ਹੋਏ ਤਾਂ ਚਰਨਦਾਸ ਮੇਜ਼ ਉੱਪਰ ਲੱਤਾਂ ਨਸਾਲੀ ਪਿਆ ਸੀ। ਮੈਂ ਉਸ ਨਾਲ ਹੱਥ ਮਿਲਾਇਆ ਤੇ ਕੁਰਸੀ ਤੇ ਬੈਠ ਕੇ ਉਸ ਦੇ ਮੂਹਰੋਂ ਹਾਜ਼ਰੀ ਰਜਿਸਟਰ ਖਿੱਚ ਕੇ ਤੇ ਹਾਜ਼ਰੀ ਲਾ ਕੇ ਗਿੱਲ ਵੱਲ ਵਧਾ ਦਿੱਤਾ। ਗਿੱਲ ਨੇ ਉਸ ਨਾਲ ਹੱਥ ਨਹੀਂ ਮਿਲਾਇਆ ਤੇ ਨਾ ਹੀ ਉਹ ਕੁਰਸੀ ਤੇ ਬੈਠਾ ਸੀ। ਉਸ ਦਾ ਖੱਬਾ ਹੱਥ ਵਾਰ-ਵਾਰ ਆਪਣੇ ਨੱਕ ਉੱਪਰ ਜਾ ਰਿਹਾ ਸੀ। ਖੜੇ ਖੜੋਤੇ ਉਸ ਨੇ ਹਾਜ਼ਰੀ ਲਾਈ। ਜੇ ਕੁਰਸੀਆਂ ਤੇ ਬਹਿਣ ਦੀ ਅਜੇ ਤੱਕ ਤਮੀਜ਼ ਨਹੀਂ ਆਈ ਤਾਂ ਜੁਰਾਬਾਂ ਤਾਂ ਧੋਤੀਆਂ ਪਾ ਲਿਆ ਕਰੋ, ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ ਤੇ ਦਫ਼ਤਰੋਂ ਬਾਹਰ ਨਿਕਲ ਗਿਆ। ਚਰਨਦਾਸ ਨੇ ਮੇਜ਼ ਤੋਂ ਲੱਤਾਂ ਹੇਠਾਂ ਕਰ ਲਈਆਂ ਤੇ ਪੈਰਾਂ ਵਿੱਚ ਜੁੱਤੀ ਅੜਾ ਕੇ ਖੜਾ ਹੁੰਦਾ ਓਨੀ ਹੀ ਉੱਚੀ ਆਵਾਜ਼ ਵਿੱਚ ਤਨਜ਼ੀਆ ਲਹਿਜੇ ਵਿੱਚ ਬੋਲਿਆ, ਪਿਛਲੀਆਂ ਕਿੰਨੀਆਂ ਹੀ ਸਦੀਆਂ ਤੋਂ ਅਸੀਂ ਤੁਹਾਡਾ ਗੰਦਮੰਦ ਢੋਂਦੇ ਆ ਰਹੇ ਹਾਂ, ਤੁਸੀਂ ਸਾਡੀਆਂ ਮੁਸ਼ਕੀਆਂ ਜਰਾਬਾਂ ਨਹੀਂ ਸੁੰਘ ਸਕਦੇ? ਉਸ ਦੇ ਬੋਲਾਂ ਵਿੱਚ ਪੂਰਾ ਆਤਮ ਵਿਸ਼ਵਾਸ ਝਲਕ ਰਿਹਾ ਸੀ, ਜਿਵੇਂ ਉਸ ਨੇ ਇਹ ਜਵਾਬ ਪਹਿਲਾਂ ਸੋਚ ਰੱਖਿਆ ਹੋਵੇ। ਉਸ ਦੇ ਵਰਤਾਰੇ ਤੋਂ ਇਹ ਲੱਗ ਰਿਹਾ ਸੀ ਜਿਵੇਂ ਮੇਜ਼ ਉੱਪਰ ਲੱਤਾਂ ਰੱਖਣ ਦਾ ਉਸਨੇ ਜਾਣਬੁੱਝ ਕੇ ਡਰਾਮਾ ਕੀਤਾ ਹੋਵੇ।
ਮੇਰੇ ਕੋਲ ਆ ਕੇ ਉਸਨੇ ਆਪਣੀ ਪੈਂਟ ਦੀ ਸੱਜੀ ਜੇਬ ਵਿੱਚੋਂ ਕੁਝ ਕਾਗਜ਼ ਕੱਢ ਕੇ ਮੇਰੇ ਹੱਥ ਵਿੱਚ ਫੜਾ ਦਿੱਤੇ, ਜਿਵੇਂ ਉਸਨੇ ਪਹਿਲੇ ਦਿਨ ਆ ਕੇ ਫੜਾਏ ਸਨ। ਉਹ ਬਿਨਾਂ ਬੋਲੇ ਮੈਨੂੰ ਮੁਖੀ ਦੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕਰ ਰਿਹਾ ਸੀ। ਖੜ੍ਹੇ ਖੜੋਤੇ ਨੇ ਹੀ ਮੈਂ ਉਹਨਾਂ ਕਾਗਜ਼ਾਂ ਤੇ ਨਿਗਾਹ ਮਾਰੀ। ਉਹ ਉਸ ਦੀ ਬਦਲੀ ਦੇ ਆਰਡਰ ਸਨ। ਬਦਲੀ ਉਸ ਦੇ ਆਪਣੇ ਹੀ ਜ਼ਿਲ੍ਹੇ ਵਿੱਚ ਹੋ ਗਈ ਸੀ। ਵਧਾਈਆਂ ਚਰਨਦਾਸ, ਮੈਂ ਖੁਸ਼ ਹੋ ਕੇ ਉੱਚੀ ਸਾਰੀ ਕਿਹਾ ਤੇ ਹੱਥ ਮਿਲਾਉਣ ਲਈ ਆਪਣੀ ਬਾਂਹ ਉਸ ਵੱਲ ਵਧਾ ਦਿੱਤੀ। ਉਸਨੇ ਗਰਮਜੋਸ਼ੀ ਨਾਲ ਹੱਥ ਮਿਲਾਇਆ ਤੇ ਮੈਨੂੰ ਜੱਫੀ ਵਿੱਚ ਘੁੱਟ ਕੇ ਮੁਖੀ ਦੀ ਕੁਰਸੀ ਵੱਲ ਧੱਕਣ ਲੱਗਾ। ਨਹੀਂ ਚਰਨਦਾਸ, ਮੈਂ ਨਹੀਂ ਇਸ ਕੁਰਸੀ ਤੇ ਬਹਿੰਦਾ। ਕੀ ਪਤਾ ਤੇਰੀ ਥਾਂ ਤੇ ਆਉਣ ਵਾਲਾ ਬੰਦਾ ਮੇਰੇ ਤੋਂ ਤੇਰੇ ਵਾਂਗ ਕਿੰਨਾ ਸੀਨੀਅਰ ਹੋਵੇਗਾ। ਮੈਂ ਅੱਗੇ ਵਧ ਕੇ ਇਨਕਾਰ ਕਰਦੇ ਹੋਏ ਕਿਹਾ। ਨਹੀਂ ਬਰਾੜ ਸਾਹਿਬ, ਇਹ ਕੁਰਸੀ ਹੁਣ ਤੁਹਾਡੀ ਰਹੇਗੀ। ਹਫ਼ਤਾ ਹੋ ਗਿਆ ਸੀ ਮੈਨੂੰ ਚੰਡੀਗੜ੍ਹ ਬੈਠੇ ਨੂੰ ਤੇ ਕੱਲ੍ਹ ਮੈਂ ਚੰਡੀਗੜ੍ਹੋਂ ਸਿੱਧਾ DO ਦਫ਼ਤਰ ਆ ਗਿਆ ਸੀ। ਉੱਥੇ ਪਤਾ ਲੱਗ ਗਿਆ ਸੀ ਕਿ ਰਾਜੀਵ ਕੁਮਾਰ ਨੂੰ ਫੇਰ ਕਿਸੇ ਪੱਕੇ ਬੰਦੇ ਨੇ ਪੱਟ ਦਿੱਤਾ ਹੈ ਤੇ ਉਸ ਦੀ ਐਡਜਸਟਮੈਂਟ ਆਪਣੇ ਸਕੂਲ ਵਿੱਚ ਹੀ ਹੋਈ ਹੈ। ਜਿਵੇਂ ਤੁਹਾਡੇ ਪਾਸੋਂ ਮੁਖੀ ਦੀ ਕੁਰਸੀ ਖੋਹੀ ਸੀ, ਉਸੇ ਤਰ੍ਹਾਂ ਹੀ ਵਾਪਸ ਕਰ ਚੱਲਿਆ ਹਾਂ। ਇਹ ਕਹਿ ਕੇ ਉਹ ਫੇਰ ਮੈਨੂੰ ਮੁਖੀ ਦੀ ਕੁਰਸੀ ਉੱਤੇ ਬਿਠਾਉਣ ਲੱਗਿਆ। ਉਸ ਦੀਆਂ ਭਰੀਆਂ ਹੋਈਆਂ ਅੱਖਾਂ ਵੇਖ ਕੇ ਮੇਰੀਆਂ ਵੀ ਅੱਖਾਂ ਸਿਮ ਆਈਆਂ। ਇਸ ਸਮੇਂ ਦੌਰਾਨ ਗਿੱਲ ਦੇ ਪਿੱਛੇ-ਪਿੱਛੇ ਦੋਵੇਂ ਮੈਡਮਾਂ ਵੀ ਦਫ਼ਤਰ ਦੇ ਬਾਰ ਵਿੱਚ ਆਣ ਖਲੋਤੀਆਂ। ਗਿੱਲ ਪਹਿਲਾਂ ਵਾਂਗ ਹੀ ਲਾਲ ਅੱਖਾਂ ਨਾਲ ਚਰਨਦਾਸ ਨੂੰ ਘੂਰ ਰਿਹਾ ਸੀ ਤੇ ਮੈਡਮਾਂ ਬੁੱਤ ਬਣੀਆਂ ਖੜ੍ਹੀਆਂ ਸਨ।